ਤਾਂ ਪਟਿਆਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Air Hostess ਕੁੜੀ ਨੂੰ ਉਸਦੇ ਹੀ Boyfriend ਨੇ ਨਹਿਰ ਦੇ ਵਿੱਚ ਧੱਕਾ ਦੇਤਾ ਔਰ ਧੱਕਾ ਦੇਣ ਤੋਂ ਬਾਅਦ ਉਸ ਦੀ ਲਾਸ਼ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਪਟਿਆਲਾ ਭਾਖੜਾ ਨਹਿਰ ਦੇ ਵਿੱਚ ਮਿਲੀ ਆ। ਹਾਲਾਂਕਿ ਕਿਹਾ ਜਾ ਰਿਹਾ ਕਿ ਕੁੜੀ Air Hostess ਕਰਦੀ ਸੀ, Air Hostess ਦੀ ਡਿਗਰੀ ਕਰਦੀ ਸੀ ਤੇ ਨਾਲ ਨਾਲ ਕੋਚਿੰਗ ਵੀ ਲੈਂਦੀ ਸੀ ਔਰ ਦੂਜੇ ਪਾਸੇ ਜੋ ਮੁੰਡਾ ਉਹ 33 ਸਾਲ ਉਸਦੀ ਉਮਰ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੀ ਨਹਿਰ ਦੇ ਵਿੱਚ ਜਿਹੜਾ ਉਸ ਦੀ ਲਾਸ਼ ਮਿਲੀ ਹੈ ਕੁੜੀ ਦੀ ਔਰ ਪੁਲਿਸ ਮੁਲਾਜ਼ਮ ਸੀ ਇਹ ਮੁੰਡਾ, ਪੁਲਿਸ ਮੁਲਾਜ਼ਮ ਸੀ। ਕਿਹਾ ਜਾ ਰਿਹਾ 33 ਸਾਲ ਇਸ ਦੀ ਉਮਰ ਸੀ, ਪਹਿਲਾਂ ਹੀ ਵਿਆਹਿਆ ਹੋਇਆ ਸੀ, ਪਰ ਇਸ ਨੇ ਕੁੜੀ ਨੂੰ, ਜਿਸ ਦਾ ਨਾਂ ਨੀਸ਼ਾ ਸੋਨੀ ਹੈ, ਇਸ ਨੂੰ ਝੂਠ ਬੋਲਿਆ ਤੇ ਇਸ ਦੇ ਨਾਲ ਰਿਲੇਸ਼ਨ ਬਣਾਇਆ, ਇਸ ਨੂੰ ਵਿਆਹ ਦਾ ਝਾਂਸਾ ਦਿੱਤਾ। ਪਰ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਵਿਆਹ ਦਾ ਝਾਂਸਾ ਦੇਣ ਤੋਂ ਬਾਅਦ ਜਦੋਂ ਇਹ ਪਤਾ ਲੱਗਿਆ ਕਿ ਕੁੜੀ ਜਿਹੜੀ ਹੈਗੀ ਉਹ ਇਸ ਦੇ ਪਿੱਛੇ ਪੈ ਗਈ ਔਰ ਇਸ ਨੂੰ ਕਿਹਾ ਕਿ 5 ਮਹੀਨੇ ਜਿਹੜੇ ਹੈਗੇ ਨੇ, 5 ਮਹੀਨੇ ਅੰਦਰ ਅੰਦਰ ਅਸੀਂ ਵਿਆਹ ਕਰਾ ਲਾਂਗੇ, ਪਰ ਕੁੜੀ ਦੀ ਲਾਸ਼ ਤੁਸੀਂ ਦੇਖ ਸਕਦੇ ਹੋ ਹੁਣ ਪਟਿਆਲਾ ਦੇ ਭਾਖੜਾ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਤਾਂ ਨੀਸ਼ਾ ਸੋਨੀ ਕੁੜੀ ਦਾ ਨਾਮ ਹੈ। ਕੱਲ ਤੁਹਾਨੂੰ ਦੱਸ ਦਈਏ ਕਿ ਕੱਲ ਦੀ ਇਹ ਘਟਨਾ ਸੀ ਔਰ ਉਸ ਤੋਂ ਬਾਅਦ ਅੱਜ ਪੁਲਿਸ ਦਾ ਔਰ ਪਰਿਵਾਰ ਦਾ ਬਿਆਨ ਵੀ ਸਾਹਮਣੇ ਆ ਗਿਆ ਪੂਰੇ ਮਾਮਲੇ ਦੇ ਵਿੱਚ। ਆ ਤਸਵੀਰਾਂ ਦੇਖੋ, ਨੀਸ਼ਾ ਸੋਨੀ ਦੀਆਂ ਇਹ ਤਸਵੀਰਾਂ ਨੇ, ਨੀਸ਼ਾ ਸੋਨੀ ਦੀ ਇਹ ਤਸਵੀਰ ਹੈ। Air Hostess ਸੀ ਔਰ ਤੁਹਾਨੂੰ ਦੱਸ ਦਈਏ ਕਿ Air Hostess ਸੀ ਔਰ ਨਾਲ ਨਾਲ ਕੋਚਿੰਗ ਵੀ ਲੈ ਰਹੀ ਸੀ ਤੇ Boyfriend ਨੇ ਨਹਿਰ ਦੇ ਵਿੱਚ ਇਸ ਨੂੰ ਧੱਕਾ ਦੇਤਾ, ਧੱਕਾ ਦੇ ਕੇ ਮਾਰਤਾ, ਜਿਸ ਤੋਂ ਬਾਅਦ ਤੁਸੀਂ ਦੇਖੋ ਹੁਣ ਇਸ ਦੀ ਲਾਸ਼ ਮਿਲੀ ਹੈ। ਕਿਹਾ ਜਾ ਰਿਹਾ ਕਿ ਜੋ ਇਸ ਦਾ Boyfriend ਸੀ ਉਹ 33 ਸਾਲਾਂ ਦਾ ਸੀ ਔਰ ਉਸ ਦੀ ਪਹਿਲਾਂ ਤੋਂ ਹੀ ਇੱਕ ਘਰਵਾਲੀ ਹੈਗੀ ਸੀ, ਵਿਆਹਿਆ ਹੋਇਆ ਸੀ ਔਰ ਕਿਹਾ ਜਾ ਰਿਹਾ ਕਿ ਉਸਨੇ ਬਾਹਰੋਂ ਆਉਣਾ ਸੀ ਘਰਵਾਲੀ ਨੇ ਤੇ ਜਦੋਂ ਉਸ ਨੂੰ ਇਹ ਹੋਇਆ ਕਿ ਇਸ ਕੁੜੀ ਨੂੰ ਪਤਾ ਲੱਗ ਜਾਊਗਾ ਕਿ ਇਹ ਤਾਂ ਵਿਆਹਿਆ ਹੋਇਆ ਤੇ ਇਸਨੇ ਬਾਅਦ ਦੇ ਵਿੱਚ ਜਿਹੜਾ ਫਿਰ ਤੁਸੀਂ ਦੇਖ ਸਕਦੇ ਹੋ ਪੁੱਛਣਾ ਸੀ ਕਿ ਮੇਰੇ ਨਾਲ ਰਿਲੇਸ਼ਨ ਕਿਉਂ ਬਣਾਇਆ, ਤਾਂ ਇਹ ਗੱਲਾਂ ਨੂੰ ਸੋਚਦਿਆਂ ਹੋਇਆਂ ਮੁੰਡੇ ਨੇ ਦੇਖੋ ਤੁਸੀਂ ਕਿੰਨਾ ਕਹਿਰ ਕੀਤਾ, ਇਸ ਕੁੜੀ ਨੂੰ ਰੋਪੜ ਬੁਲਾਇਆ, ਰੋਪੜ ਬੁਲਾ ਕੇ ਇਸ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ, ਨਹਿਰ ਦੇ ਵਿੱਚ ਜੋ ਧੱਕਾ ਦਿੱਤਾ ਤਾਂ ਉਸ ਤੋਂ ਬਾਅਦ ਇਸ ਦੀ ਲਾਸ਼ ਕਿੱਥੇ ਜਾ ਕੇ ਨਿਕਲੀ? ਲਾਸ਼ ਇਸ ਦੀ ਜਾ ਕੇ ਨਿਕਲੀ ਪਟਿਆਲਾ ਦੇ ਵਿੱਚ ਭਾਖੜਾ ਨਹਿਰ ਦੇ ਕੋਲ। ਜੀ ਹਾਂ, ਦੇ ਭਾਖੜਾ ਨਹਿਰ ਦੇ ਵਿੱਚ ਇਸ ਦੀ ਲਾਸ਼ ਮਿਲਦੀ ਹੈ। ਆ ਤਸਵੀਰਾਂ ਦੇਖੋ, ਲਾਸ਼ ਦੇ ਜੇ ਗੱਲ ਕਰੀਏ ਤਾਂ ਹੱਥ ਪੈਰ ਬੰਨੇ ਹੋਏ ਸੀ। ਕਿਹਾ ਜਾ ਰਿਹਾ ਕਿ ਜਦੋਂ ਧੱਕਾ ਦਿੱਤਾ ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਮੁੰਡਾ ਉੱਥੋਂ ਫਰਾਰ ਹੋ ਗਿਆ ਤੇ ਪੁਲਿਸ ਨੇ ਹੁਣ ਉਸ ਮੁੰਡੇ ਨੂੰ ਵੀ ਤੁਸੀਂ ਦੇਖ ਸਕਦੇ ਹੋ, ਪੁਲਿਸ ਨੇ ਉਸ ਮੁੰਡੇ ਨੂੰ ਵੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਾ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਸਾਹਮਣੇ ਆ ਰਹੀਆਂ ਗੀਆਂ, ਵੱਡੀ ਵਾਰਦਾਤ ਵਾਪਰੀ ਹੈ ਔਰ ਇਹ ਵੱਡੀ ਵਾਰਦਾਤ ਜਿਹੜੀ ਤੁਸੀਂ ਦੇਖੋ ਕਿਸ ਪ੍ਰਕਾਰ ਮੋਰਚਰੀ ਦੇ ਵਿੱਚ ਹੁਣ ਇਸ ਦੀ ਡੈੱਡ ਬੋਡੀ ਜਿਹੜੀ ਆ ਉਹ ਭੇਜੀ ਗਈ ਹੈ, ਸ਼ਨਾਖਤ ਕੀਤੀ ਜਾ ਰਹੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜਾ ਇਸ ਦੇ ਪਰਿਵਾਰ ਵਾਲਿਆਂ ਨੂੰ ਵੀ ਬੁਲਾਇਆ ਗਿਆ, ਇਸ ਦੀ ਪਹਿਚਾਣ ਵੀ ਕਰਾਈ ਗਈ, ਜਿਸ ਤੋਂ ਬਾਅਦ ਜਿਹੜਾ ਹੈਗਾ ਤਮਾਮ ਗੱਲਾਂ ਤੋਂ ਪਰਦੇ ਚੱਕੇ ਗਏ। ਤਾਂ Air Hostess ਕੁੜੀ ਸੀ, ਮੋਹਾਲੀ ਦੇ ਵਿੱਚ ਰਹਿੰਦੀ ਸੀ, ਇੱਥੇ ਪੜ੍ਹਦੀ ਸੀ, ਪੀਜੀ ਦੇ ਵਿੱਚ ਰਹਿੰਦੀ ਸੀ। ਇਹ ਜਿਹੜਾ ਪੁਲਿਸ ਮੁਲਾਜ਼ਮ ਸੀ ਮੁੰਡਾ ਜੋ ਕਿ ਇਸ ਦੇ ਨਾਲ ਰਿਲੇਸ਼ਨ ਬਣਾ ਲੈਂਦਾ, 5 ਮਹੀਨੇ ਪਹਿਲਾਂ ਇਹ ਮਿਲੇ ਸੀ ਤੇ ਫਿਰ ਨੀਸ਼ਾ ਸੋਨੀ ਨੂੰ ਜਿਹੜਾ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਤੇ ਫਿਰ ਇਸ ਨੂੰ ਵਿਆਹ ਕਰਨ ਦੇ ਝਾਂਸੇ ਦਿੰਦਾ, ਵਿਆਹ ਕਰਨ ਦੇ ਜਿਹੜਾ ਲਾਰੇ ਲਾਉਂਦਾ, ਪਰ ਆਪ ਉਹ ਪਹਿਲਾਂ ਹੀ ਵਿਆਹ ਹੋਇਆ ਸੀ। ਜਦੋਂ ਉਸ ਦੀ ਘਰਵਾਲੀ ਨੇ ਆਉਣਾ ਸੀ ਇੰਡੀਆ, ਕਿਉਂਕਿ ਕਿਹਾ ਜਾ ਰਿਹਾ ਕਿ ਉਹ ਬਾਹਰ ਗਈ ਹੋਈ ਸੀ, ਉਸਨੇ ਜਦੋਂ ਇੰਡੀਆ ਆਉਣਾ ਸੀ ਤਾਂ ਉਸ ਤੋਂ ਪਹਿਲਾਂ ਹੀ ਇਸਨੇ ਇਹ ਚੰਦ ਚਾੜਤਾ ਤੇ ਇਸ ਨੂੰ ਰੋਪੜ ਬੁਲਾਇਆ, ਇਸ ਨੂੰ ਰੋਪੜ ਮਿਲਣ ਦੇ ਲਈ ਬੁਲਾਇਆ। ਪਰ ਜਦੋਂ ਰੋਪੜੇ ਜਾਂਦੀ ਹੈ ਨਿਸ਼ਾ ਸੋਨੀ ਨਾਮ ਦੀ ਕੁੜੀ, ਜੋ ਕਿ ਬਿਲਾਸਪੁਰ ਦੀ ਹੈ, ਹਿਮਾਚਲ ਤੋਂ, ਹਿਮਾਚਲ ਦੇ ਬਿਲਾਸਪੁਰ ਦੀ ਹੈ ਇਹ ਕੁੜੀ ਨਿਸ਼ਾ ਸੋਨੀ, ਇਸ ਨੂੰ ਰੋਪੜ ਬੁਲਾ ਕੇ ਇਸ ਨਾਲ ਗੱਲਾਂ ਕੀਤੀਆਂ ਤੇ ਇਸ ਤੋਂ ਬਾਅਦ ਨਾਲ ਦੀ ਨਾਲ ਮੌਕੇ ਤੇ ਇਸ ਨੂੰ ਧੱਕਾ ਦੇਤਾ ਨਹਿਰ ਦੇ ਵਿੱਚ। ਨਹਿਰ ਦੇ ਵਿੱਚ ਜੋ ਧੱਕਾ ਦਿੱਤਾ ਤਾਂ ਇਸ ਦੀ ਲਾਸ਼ ਮਿਲੀ ਆ ਕੇ ਪਟਿਆਲਾ ਦੇ ਵਿੱਚ, ਪਟਿਆਲਾ ਦੀ ਭਾਖੜਾ ਨਹਿਰ ਦੇ ਵਿੱਚ ਇਸ ਦੀ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਜਿਹੜਾ ਸ਼ਨਾਖਤ ਕਰਦੀ ਰਹਿੰਦੀ ਹੈ। ਤਾਂ ਤਸਵੀਰਾਂ ਦੇਖੋ ਤੁਸੀਂ, ਮੌਕੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹਾਲਾਂਕਿ ਅਗਲੀ ਜਾਂਚ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਨਿਸ਼ਾ ਸੋਨੀ ਨਾਮ ਦੀ ਕੁੜੀ ਹਿਮਾਚਲ ਦੇ ਬਿਲਾਸਪੁਰ ਦੀ ਰਹਿਣ ਵਾਲੀ ਸੀ, ਜਿਸ ਨੇ ਜਿਹੜਾ ਹੈਗਾ Air Hostess ਦਾ ਕੋਰਸ ਕਰ ਰਹੀ ਸੀ, ਜਿਸ ਨੇ ਤਿਆਰੀ ਅੱਗੇ ਕਰਨੀ ਸੀ ਹੋਰ ਅੱਗੇ ਐਗਜ਼ਾਮ ਦੀ, ਤੇ ਨਾਲ ਹੀ ਜਿਹੜਾ ਇਸਨੇ 5 ਮਹੀਨੇ ਪਹਿਲਾਂ ਇਸ ਮੁੰਡੇ ਨੂੰ ਪਸੰਦ ਕੀਤਾ ਜੋ ਕਿ ਪੁਲਿਸ ਮੁਲਾਜ਼ਮ ਸੀ। ਉਸ ਤੋਂ ਬਾਅਦ ਦੋਨਾਂ ਦੀ ਦੋਸਤੀ ਹੋਈ, ਦੋਨੇ ਰਿਲੇਸ਼ਨ ਦੇ ਵਿੱਚ ਆਏ ਤੇ ਫਿਰ ਜਦੋਂ ਮੁੰਡੇ ਨੇ ਇਸ ਨੂੰ ਦੱਸਿਆ ਨਹੀਂ, ਝੂਠ ਬੋਲਿਆ ਕਿ ਉਹ ਤਾਂ ਅਨਮੈਰਿਡ ਆ, ਪਰ ਉਹ ਵਿਆਹਿਆ ਹੋਇਆ ਸੀ। 33 ਸਾਲ ਉਸ ਦੀ ਉਮਰ ਸੀ, ਪਰ ਇਸ ਕੁੜੀ ਦੀ ਉਮਰ ਤਾਂ ਕਿਹਾ ਜਾ ਰਿਹਾ ਕਿ 21-22 ਸਾਲ ਦੀ ਹੈ। ਪਰ ਤਸਵੀਰਾਂ ਦੇਖੋ ਸੀ ਕਿਵੇਂ ਹੁਣ ਇਸ ਨੂੰ ਜਦੋਂ ਨਹਿਰ ਦੇ ਵਿੱਚ ਸੁੱਟਿਆ ਤਾਂ ਇਸ ਦੀ ਡੈੱਡ ਬੋਡੀ ਜਿਹੜੀ ਬਰਾਮਦ ਹੋਈ ਹੈ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਸਾਰੀ ਕਾਰਵਾਈ ਜਿਹੜੀ ਅਗਲੀ ਕੀਤੀ ਜਾ ਰਹੀ ਹੈ। ਮਾਪੇ ਵੀ ਇਸ ਕੁੜੀ ਦੇ ਆਏ ਨੇ, ਉਹ ਵੀ ਰੋ ਰਹੇ ਨੇ ਕਿਉਂਕਿ ਉਹਨਾਂ ਦੀ ਧੀ ਜਿਹੜੀ ਆ ਦੁਨੀਆ ਤੋਂ ਚਲੀ ਗਈ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਸੀ ਭਾਖੜਾ ਨਹਿਰ ਤੋਂ, ਜਿੱਥੋਂ ਇਸ ਦੀ ਲਾਸ਼ ਹੈ ਉਹ ਬਰਾਮਦ ਹੋਈ ਹੈ। ਤਾਂ ਦੱਸ ਦਈਏ ਕਿ ਪਟਿਆਲਾ ਦੀ ਭਾਖੜਾ ਨਹਿਰ ਤੋਂ ਲਾਸ਼ ਬਰਾਮਦ।